ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰ, ਛੋਟੇ ਵੀਰ, ਬੜੇ ਵੀਰ, ਆਪਣੀਆਂ ਮਾਤਾਵਾਂ, ਬੱਚੇ, ਬਾਪੂ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਪਹਿਲਾਂ ਤਾਂ, ਕਿਉਂਕਿ ਸਿੱਖਾਂ ਨੂੰ ਆਪਾਂ ਇੱਕ ਹੀ ਫੈਮਿਲੀ ਆ ਸਾਰੇ ਸਿੱਖ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਹੋਇਆ ਵੀ ਸਿੱਖ ਮੇਰੇ ਖਾਲਸਾ ਮੇਰਾ ਰੂਪ ਹੈ ਖਾਸ। ਬਸ ਕੁਛ ਮੈਨੂੰ ਦੋ ਦੋ ਮੈਨੂੰ ਪਰੇ ਪੜ੍ਹਨਾ ਨਹੀਂ ਆਉਂਦਾ ਇੰਨਾ, ਮੈਨੂੰ ਪਤਾ ਨਹੀਂ, ਨੌਲੇਜ ਨਹੀਂ ਹੈਗੀ ਬਾਣੀ ਬਾਰੇ, ਬਸ ਕਿਹਾ ਕਹੀਆਂ ਹੋਈਆਂ ਨੇ ਗੱਲਾਂ ਉਹਨਾਂ ਨੇ। ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਇਸ ਲਈ ਮੇਰਾ ਮੈਨੂੰ ਕਿਉਂਕਿ ਤੁਹਾਡੀ ਸਪੋਰਟ ਹੋ ਜੂ ਮੇਰੇ ਨਾਲ, ਮੈਨੂੰ ਬਹੁਤ ਵਧੀਆ, ਉਹਦੇ ਨਾਲ ਮੇਰਾ ਵੀ ਹੌਸਲਾ ਅਫਜ਼ਾਈ ਹੁੰਦਾ ਵਾ। ਅਤੇ ਆਪਾਂ ਗੱਲ ਕਰਾਂਗੇ ਅੱਜ ਵੀ ਕਈ ਜਿਹੜੇ ਮਧੂ ਮੱਖੀਆਂ, ਮੈਂ ਮਧੂ ਮੱਖੀਆਂ ਕਹਿਣਾ ਉਹ ਬੰਦਿਆਂ ਨੂੰ ਜਿਹੜੀਆਂ ਮਤਲਬ ਕਿ ਜਦੋਂ ਨਾ ਕੋਈ ਸਿੱਖ ਜੇ ਕਿਸੇ ਤੋਂ ਗਲਤੀ ਅਣਜਾਣੇ 'ਚ ਵੀ ਕੁਛ ਇੱਦਾਂ ਦਾ ਹੋ ਜਾਵੇ ਕੋਈ, ਜੇ ਮਤਲਬ ਜਿਵੇਂ ਕਿਸੇ 'ਚ ਜਿਵੇਂ ਕਈ ਵਾਰੀ ਹੁੰਦਾ ਤਾਂ ਉਹ ਕੰਮ ਪਰ ਪਿੱਛੇ ਉਹਦੇ ਗੇਮ ਚੱਲ ਰਹੀ ਹੁੰਦੀ ਆ। ਕੋਈ ਸਿੱਖ ਤਾਂ ਕੋਈ ਕੋਈ ਗਲਤ ਕੰਮ ਜਲਦੀ ਛੇਤੀ ਦੇਣੇ ਕਰਦਾ ਨਹੀਂ, ਪਰ ਜਦੋਂ ਕਿਤੇ ਮਤਲਬ ਲੱਗ ਹੋ ਜਾਂਦਾ ਵਾ ਜਿੱਥੇ ਕਿਤੇ ਸਿੱਖ ਫਸਦੇ ਹੋਣ ਜਾਂ ਕਿਤੇ ਕਹਿਣਾ ਹੋਵੇ ਵੀ ਸਿੱਖ ਅੱਤਵਾਦੀ ਨੇ ਜੀ ਫਲਾਨਾ, ਉੱਥੇ ਬੜਾ ਭੱਜ ਭੱਜ ਕੇ ਆਉਂਦੇ ਨੇ ਕਈ ਮਧੂ ਮੱਖੀਆਂ ਹੈਗੀਆਂ। ਸਿਰਸੇ ਵਰਗੇ ਹੋ ਗਏ, ਆਪਣੇ ਹਰਦੀਪ ਪੁਰੀ ਵਰਗੇ, ਹਰਦੀਪ ਸਿੰਘ ਪੁਰੀ, ਪਤਾ ਨਹੀਂ ਕਿਹੜਾ ਇਹ ਬਾਹਰਲਾ ਕਹਿੰਦੇ ਟੂਰਿਸਟ ਦਾ ਉਹ ਮੰਤਰੀ ਬਣਾਇਆ, ਪਤਾ ਨਹੀਂ ਕੀ, ਰਵਨੀਤ ਬਿੱਟੂ ਵਰਗੇ ਹੋਰ ਵੀ ਨੇ। ਇਹ ਪ੍ਰਜਾਤੀ ਆ, ਇਹ ਪ੍ਰਜਾਤੀ ਦੇ ਲੋਕ ਬਹੁਤ ਨੇ। ਇਹ ਸਿੱਖਾਂ ਦੇ ਖਿਲਾਫ ਤਾਂ ਭੌਂਕਣ ਲਾਉ ਮਿੰਟ ਲਾਉਣਗੇ। ਜਿਹਨਾਂ ਤੋਂ ਕੋਈ ਕਹਿ ਦੇਵੇ ਨਾ ਵੀ ਸਿੱਖਾਂ ਦੇ ਆਹ ਗੱਲ ਤਾਂ ਉਹ ਤਾਂ ਮਿੰਟ 'ਚ ਹੀ ਕਰ ਦੇਣਗੇ ਗੱਲ ਨੂੰ। ਹੁਣ ਰਾਜਸਥਾਨ ਦੇ ਵਿੱਚ ਗੁਰਦੁਆਰੇ ਦੇ ਉੱਤੇ ਅਟੈਕ ਕਰ ਰਹੇ ਨੇ, ਉਹ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਉਹ ਗੁਰਦੁਆਰੇ ਦੀ ਜਗ੍ਹਾ, ਗੁਰਦੁਆਰੇ ਨੂੰ ਹੀ। ਉਹਦੇ ਬਾਰੇ ਕਿੰਨੇ ਕੁ ਜਾਣੇ ਬੋਲੇ? ਮੈਨੂੰ ਇਹਨਾਂ 'ਚੋਂ ਤਾਂ ਕਦੇ ਕੋਈ ਬੋਲਿਆ ਹੀ ਨਹੀਂ ਹੁੰਦਾ। ਨਾਲ ਜਾਂ ਇੱਕ ਗੱਲ ਹੋਰ ਤੁਸੀਂ ਦੇਖ ਲਿਓ, ਜਿਹੜਾ ਸਿੱਖਾਂ ਦੇ ਹੱਕ 'ਚ ਗੱਲ ਹੋਊਗੀ ਨਾ, ਉਹਦੇ ਵਿੱਚ ਇਹ ਲੋਕ ਕਦੇ ਨਹੀਂ ਬੋਲਣਗੇ। ਜਿਵੇਂ ਕਿ ਰਵਨੀਤ ਬਿੱਟੂ ਵਰਗਾ ਹੋ ਗਿਆ ਬੰਦਾ, ਇੱਕ ਹੋਰ ਅਸ ਤੁਹਾਡੇ ਸਿਰਸੇ ਵਰਗੇ ਹੋ ਗਏ, ਆਪਣੇ ਹੋਰ ਵੀਰੇ ਕੋਈ, ਇਹ ਬੰਦੇ ਕਦੇ ਵੀ ਸਿੱਖਾਂ ਦੇ ਹੱਕ ਲਈ ਨਹੀਂ ਬੋਲਣਗੇ, ਖਿਲਾਫ ਜ਼ਰੂਰ ਬੋਲ ਪੈਣਗੇ। ਵੀ ਇਹੋ ਜਿਹੀ ਕੀ ਗੱਲ ਆ? ਇਹਦਾ ਮਤਲਬ ਜਾਂ ਤਾਂ ਉਹ ਸਿੱਖ ਨਹੀਂ, ਸਾਫ਼ ਸਾਫ਼ ਗੱਲ ਇਹੀ ਆ ਵੀ ਉਹ ਸਿੱਖ ਹੈ ਹੀ ਨਹੀਂ ਬੰਦੇ ਅਸਲ ਦੇ ਵਿੱਚ। ਉਹ ਨਾ ਏਜੰਸੀਆਂ ਦੇ ਕਹਿ ਲਓ ਜਾਂ ਆਪਾਂ ਆਪਣੇ ਦੁਸ਼ਮਣਾਂ ਦੇ ਕਹਿ ਲਓ, ਕਿਉਂਕਿ ਜਦੋਂ ਆਪਣੇ ਦੁਸ਼ਮਣਾਂ ਨੇ ਹੀ ਕਰਿਆ ਹੁੰਦਾ ਕਾਰਾ ਨਾ ਇੱਦਾਂ ਦੇ, ਉਹਨਾਂ ਨੇ ਉਹਨਾਂ ਨੂੰ ਪ੍ਰੋਕਸੀ ਬਣਾ ਕੇ ਛੱਡਿਆ ਹੋਇਆ ਵਾ ਸਿੱਖਾਂ ਦੇ ਵਿੱਚ। ਅਤੇ ਸਿੱਖ ਨੂੰ ਸਿੱਖ ਬੰਦੇ ਸਿੱਖ ਲੋਕ ਹੈਗੇ ਜਜ਼ਬਾਤੀ, ਇਹ ਪਾਣੀ ਇੱਦਾਂ ਦਾ ਕੁਛ ਕਹਿ ਲਓ ਜਾਂ ਕਹਿ ਲਓ ਵੀ ਇੱਥੋਂ ਦੇ ਲੋਕ ਹੀ ਇੱਦਾਂ ਦੇ ਨੇ। ਇੱਥੇ ਲੋਕ ਜਜ਼ਬਾਤੀ ਜਜ਼ਬਾਤੀ ਜ਼ਿਆਦਾ ਹੋ ਜਾਂਦੇ ਆ। ਕਹੀ ਹੋਈ ਗੱਲ ਨੂੰ ਨਾ ਬਹੁਤ ਜਲਦੀ ਆਪਾਂ ਮੰਨ ਲੈਂਦੇ ਹਾਂ। ਜੇ ਕੋਈ ਗੱਲ ਕਹੇ ਆਪਾਂ ਉਹਦੇ ਜਿਵੇਂ ਮਤਲਬ ਕੋਈ ਪਿਆਰ ਨਾਲ ਕਹੇ ਤਾਂ ਆਪਾਂ ਤਰਸ ਕਰ ਲੈਂਦੇ ਹਾਂ। ਆਪਣੇ ਸੋਰੀ, ਪ੍ਰਵਾਸੀ ਆਪਣੇ 'ਤੇ ਤਰਸ ਕਦੇ ਕਰਦੇ ਆ? ਪ੍ਰਵਾਸੀ ਬੇਕਰਕ ਨੇ ਇੰਨੇ, ਬੇਦਰਦ ਨੇ ਇੰਨੇ। ਇੱਕ ਨਾ ਮੈਂ ਪਿੰਡ ਸੁਣਿਆ ਵਾ, ਹਰਿਆਣੇ ਦੇ ਵਿੱਚ ਪਿੰਡ ਆ ਹੋਂਦ ਚਿੱਲਰ ਪਿੰਡ ਨਾਮ, ਪਿੰਡ ਦਾ ਨਾਮ ਆ। ਸਾਰੇ ਦਾ ਸਾਰਾ ਪਿੰਡ ਕਹਿੰਦੇ ਉਹਨਾਂ ਨੇ ਜਲਾ ਦਿੱਤਾ ਸੀ ਹਰਿਆਣੇ ਦੇ ਲੋਕਾਂ ਨੇ ਉੱਥੋਂ। ਸਾਰੇ ਦਾ ਸਾਰਾ ਪਿੰਡ ਜਲਾ ਕੇ ਖਤਮ ਕਰਤਾ, ਉੱਥੇ ਸਿੱਖ ਨਹੀਂ ਰਹਿੰਦਾ ਹੁਣ ਕੋਈ। ਪਹਿਲਾਂ ਸਿੱਖ ਰਹਿੰਦੇ ਸੀ ਜਦੋਂ ਕਿ ਉੱਥੇ ਪੰਜ ਸੱਤ ਪਰਿਵਾਰ ਰਹਿੰਦੇ ਸੀ, ਜਾਣੀ ਰਹਿੰਦੇ ਤਾਂ ਥੋੜ੍ਹੇ ਜਿਹੇ ਸੀ, ਦੋ ਚੱਲ ਜਾਣੀ ਤੀਹ ਚਾਲੀ ਕੁ ਲੋਕਾਂ ਦਾ ਤਾਂ ਖੁਲਾਸਾ ਹੋਇਆ ਵਾ। ਉੱਥੇ ਹੀ ਉਹਨਾਂ ਨੇ ਮਾਰ ਤੇ ਸਾਰੀ ਰਾਤ ਉੱਥੇ ਦੀਆਂ ਜਿਹੜੀਆਂ ਔਰ ਉਹਨਾਂ ਦੀਆਂ ਔਰਤਾਂ ਸੀ ਨਾ, ਇਹ ਲੋਕਾਂ ਨੇ ਸੌਣ ਨਹੀਂ ਸੀ ਦਿੱਤੀਆਂ। ਦੇਖ ਲਓ, ਕਹਿੰਦੇ ਉਹਨਾਂ ਨੂੰ ਸੱਚ ਕੱਪੜੇ ਨਹੀਂ ਸੀ ਪਾਉਣ ਦਿੱਤੇ ਉਹਨਾਂ ਨੂੰ ਸਾਰੀ ਰਾਤ। ਐਡੇ ਇਹ ਵਹਿਸ਼ੀ ਦਰਿੰਦੇ ਲੋਕ ਨੇ। ਇੱਕ ਪਿੱਛੇ ਜਿਹੇ ਮੰਦਰ ਦੇ ਵਿੱਚ ਆਸਿਫਾ ਨਾਮ ਦੀ ਇੱਕ ਕੁੜੀ ਦੇ ਨਾਲ ਮੰਦਰ ਦੇ ਵਿੱਚ ਹੀ ਸੱਤ ਅੱਠ ਦਿਨ ਕਰੀ ਗਏ ਸੀ, ਪੁਲਿਸ ਵਾਲਾ ਵੀ ਸੀਗਾ ਇੱਕ ਵਿੱਚ। ਤੁਸੀਂ ਹਿਸਾਬ ਲਾ ਲਓ ਵੀ ਉਹਨਾਂ ਨੂੰ ਸਜ਼ਾ ਨਾ ਹੋਣ ਦੇ ਵੀ ਨਾ ਹੋਵੇ, ਸਰਕਾਰ ਦਾ ਜ਼ੋਰ ਇਹੀ ਲੱਗਿਆ ਹੋਇਆ। ਅਤੇ ਮੀਡੀਆ ਦੇ ਵਿੱਚ ਵੀ ਕੋਈ ਖਾਸ ਖਬਰ ਨਹੀਂ ਦਿਖਾਉਂਦੇ ਇਹਨਾਂ ਦੀ। ਇਹੋ ਜਿਹੇ ਲੋਕਾਂ ਨੂੰ ਮੀਡੀਆ ਤੋਂ ਕਦੇ ਵੀ ਨਹੀਂ ਦਿਖਾਉਂਦੇ। ਹੁਣ ਹੋਂਦ ਚਿੱਲਰ ਨਾਂ ਦਾ ਤਾਂ ਉੱਥੇ ਤਾਂ ਬਹੁਤ ਵੱਡੀ ਗੱਲ ਹੋਣੀ ਚਾਹੀਦੀ ਹੈ ਨਾ, ਸ ਸਰਕਾਰ ਨੂੰ ਕਰਨੀ ਚਾਹੀਦੀ ਵੀ ਆਹ ਦੇਖੋ ਯਾਰ। ਫਿਰ ਉਹ ਲੋਕ ਕਿਹੜੇ ਨੇ ਜਿਹੜੇ ਮਤਲਬ ਇਹਨਾਂ ਨੂੰ ਆਪਣੇ ਭਾਈ ਸਮਝਦੇ ਆ, ਜਿਹੜੇ ਆਪਣੇ ਆਪਣੇ ਦੁਸ਼ਮਣਾਂ ਵੱਲੋਂ ਛੱਡੇ ਹੋਏ ਵਿੱਚ ਆਪਣੇ ਵਿੱਚ ਰਲਾਏ ਹੋਏ ਨੇ। ਉਹਨਾਂ ਨੂੰ ਯਾਰ ਪਹਿਲਾਂ ਤਾਂ ਉਹਨਾਂ ਦਾ ਕੰਡਾ ਕੱਢਣਾ ਚਾਹੀਦਾ ਆਪਾਂ ਨੂੰ, ਸਿੱਖਾਂ ਨੂੰ। ਜੇ ਸਿੱਖਾਂ ਨੇ ਕੋਈ ਕਾਮਯਾਬੀ ਹਾਸਲ ਕਰਨੀ ਆ, ਜਿਹੜੇ ਲੋਕ ਨਾ ਆਪਣੇ ਵਿੱਚ ਰਲੇ ਹੋਏ ਨੇ, ਜਾਅਲੀ ਜਾਅਲੀ ਸਿੱਖ ਬਣੇ ਹੋਏ ਨੇ, ਅਤੇ ਸਿੱਖ ਲੋਕ ਆਪਾਂ ਨਾ ਸਾਰੇ ਲੋਕ ਆਪਾਂ ਉਹਨਾਂ 'ਤੇ ਯਕੀਨ ਕਰ ਲੈਂਦੇ ਹਾਂ ਵੀ ਨਹੀਂ ਨਹੀਂ ਇਹ ਸਾਡੀ ਸੰਸਥਾ ਦਾ ਮੈਂਬਰ ਆ, ਇਹ ਸਾਡਾ ਆਗੂ ਆ। ਪਰ ਉਹ ਆਗੂ ਅਸ ਆਪਣਾ ਨਹੀਂ ਹੁੰਦਾ, ਉਹ ਤਾਂ ਬਣਾਇਆ ਗਿਆ ਹੁੰਦਾ ਆਗੂ, ਉਹ ਤਾਂ ਪੰਦਰਾਂ ਵੀਹ ਸਾਲ ਪਹਿਲਾਂ ਫਿੱਟ ਕਰਿਆ ਜਾਂਦਾ ਨਾ। ਇੱਕ ਸਰਕਾਰ ਸਰਕਾਰੀ ਤੰਤਰ ਵੱਲੋਂ ਵੱਲੋਂ ਜਾਂ ਕਹਿ ਲਓ ਵੀ ਸਿੱਖਾਂ ਦੇ ਵਿਰੋਧੀਆਂ ਵੱਲੋਂ। ਜਦੋਂ ਗੁਰੂ ਸਾਹਿਬ ਨੇ ਜਨੇਊ ਪਾਉਣ ਤੋਂ ਮਨ੍ਹਾ ਕਰਤਾ ਸੀ ਤਾਂ ਸਿੱਖਾਂ ਦੇ ਦੁਸ਼ਮਣ ਉਸੇ ਵੇਲੇ ਸ਼ੁਰੂ ਹੋ ਵਿਉਂਤਾਂ ਬਣਾਉਣੀਆਂ ਸ਼ੁਰੂ ਕਰਤੀਆਂ ਸੀ ਉਹਨਾਂ ਨੇ।
ਫਿਰ ਕਹਿਣਗੇ ਜੀ ਆਰੀਆ ਸਮਾਜੀ ਬਾਹਰੋਂ ਆਏ, ਪਹਾੜੀ ਲੋਕਾਂ ਨੇ ਗੁਰੂ ਸਾਹਿਬ 'ਤੇ ਹਮਲਾ ਕਰਿਆ, ਸਿੱਖਾਂ 'ਤੇ ਹਮਲਾ ਕਰੇ ਪਹਾੜੀ ਲੋਕਾਂ ਨੇ, ਬਾਰਾਂ ਹਮਲੇ ਕਰੇ। ਸਿੱਧਾ ਨਹੀਂ ਕਦੇ ਕਹਿੰਦੇ ਹੈਗੇ ਵੀ ਯਾਰ ਬਾਹਮਣਾਂ ਨੇ ਕਰੇ। ਅਸਲ 'ਚ ਪੰਗਾ ਸਾਰਾ ਤਾਂ ਇੱਕ ਹੀ ਆ ਨਾ ਵੀ ਇੱਕ ਹੀ ਜਾਤ ਨੇ ਪਾਇਆ ਹੋਇਆ ਨਾ ਸਾਰਿਆਂ ਨੂੰ, ਵਿਪਤਾ ਇੱਕ ਜਾਤ ਨੇ ਪਾਈ ਹੋਈ ਆ। ਦੇਖ ਲਓ ਤੁਸੀਂ, ਨਾ ਤਾਂ ਇਹਨਾਂ ਨੇ ਪਹਿਲਾਂ ਕਿਤੇ ਦੇਸ਼ ਵਸ ਬਣਿਆ ਇਹਨਾਂ ਦਾ ਕੋਈ ਇਤਿਹਾਸ ਆ, ਊਈਂ ਝੂਠੀਆਂ ਕਹਾਣੀਆਂ ਤਾਂ ਚਲੋ ਬਥੇਰੀਆਂ ਸੁਣਾਈ ਜਾਂਦੇ ਨੇ, ਕੋਈ ਔਥੈਂਟਿਕ ਪ੍ਰੂਫ ਕਿਸੇ ਚੀਜ਼ ਦਾ ਨਹੀਂ ਹੈਗਾ। ਹੁਣ ਜਿਵੇਂ ਅੱਜ ਵੀ ਮਿਸਰ ਦੇ ਵਿੱਚ, ਇਜਿਪਟ ਦੇ ਵਿੱਚ ਅੱਜ ਵੀ ਮਿਲਦੀਆਂ ਨੇ ਨਾ ਮੰਮੀਆਂ ਉਹਨਾਂ ਦੇ, ਉੱਥੇ ਵੀ ਮੁਸਲਮਾਨ ਤਾਂ ਦੇਸ਼ ਆਪਣਾ ਕਬਜ਼ਾ ਕਰੀ ਬੈਠੇ ਸੀ, ਪਰ ਜਦੋਂ ਉੱਥੋਂ ਦੇ ਉਹਨਾਂ ਨੇ ਫਿਰ ਵੀ ਕੱਢ ਲਈਆਂ ਅਗਲਿਆਂ ਨੇ, ਜਿਹੜੇ ਅਸਲੀ ਵਾਰਸ ਸੀ ਉਹਨਾਂ ਦੇ ਉਹ ਸੀ, ਪਤਾ ਲੱਗ ਗਿਆ। ਇੱਦਾਂ ਹੀ ਇੰਡੀਆ ਦੇ ਵਿੱਚ ਵੀ ਇੱਦਾਂ ਹੀ ਇੰਡੀਆ ਦੇ ਵਿੱਚ ਵੀ ਜਿਹੜੇ ਨੇ ਉਹ ਕੀ ਯਾਰ ਯਾਦ ਗੱਲ ਹੀ ਭੁੱਲ ਗਿਆ ਮੈਂ ਵੀ। ਇੱਦਾਂ ਹੀ ਇੰਡੀਆ ਦੇ ਵਿੱਚ ਵੀ, ਹਾਂ, ਇੱਦਾਂ ਹੀ ਇੰਡੀਆ ਦੇ ਵਿੱਚ ਵੀ ਹੜੱਪਾ ਸੱਭਿਅਤਾ, ਮੋਹਨਜੋਦਾੜੋ ਦੇ ਵਾਰਸ ਜਿਹੜੇ ਨੇ ਅਸਲੀ, ਉਹ ਇੱਥੋਂ ਦੇ ਮੂਲ ਨਿਵਾਸੀ ਨੇ। ਜਿਵੇਂ ਕਿ ਕਹਿ ਲਓ ਸਿੱਖਾਂ ਦੇ ਵਿੱਚ ਜਿਵੇਂ ਜੱਟ ਕਮਿਊਨਿਟੀ, ਕਿਸਾਨ ਕਮਿਊਨਿਟੀ ਲਾ ਲਓ। ਜੱਟ ਤਾਂ ਚਲੋ ਇਹਨਾਂ ਦੇ ਬੰਨਿਓ ਬਣਾਇਆ ਹੋਇਆ ਸੀ, ਬਾਹਮਣ ਦਾ, ਬ੍ਰਾਹਮਣ ਨੇ ਕਿਹਾ ਹੋਇਆ ਸੀ ਜੱਟ ਬੂਟ, ਜੱਟਾਂ ਨੂੰ ਐਂ ਕਹਿੰਦੇ ਸੀ ਇਹ। ਜੱਟਾਂ ਨੂੰ ਵੀ, ਜੱਟ ਵੀ ਸ਼ੂਦਰ ਹੀ ਨੇ ਇਹਨਾਂ ਦੀ ਨਜ਼ਰਾਂ ਦੇ ਹਿਸਾਬ ਨਾਲ, ਪਰ ਸਿੱਖ ਧਰਮ ਦੇ ਹਿਸਾਬ ਨਾਲ ਤਾਂ ਕੋਈ ਸ਼ੂਦਰ ਨਹੀਂ, ਕੋਈ ਕੁਛ ਨਹੀਂ, ਸਭ ਬਰਾਬਰ ਨੇ। ਪਰ ਇਹਨਾਂ ਨੇ ਇਹ ਚੀਜ਼ ਲਾਗੂ ਨਹੀਂ ਹੋਣ ਦਿੱਤੀ ਹਜੇ ਤੱਕ ਚੱਜ ਨਾਲ, ਨਾ ਸਿੱਖਾਂ ਨੂੰ ਇਹ ਚੀਜ਼ ਸਾਬਤ ਕਰਨ ਦਿੱਤੀ ਆ, ਸਾਬਤ ਹੀ ਨਹੀਂ ਕਰਨ ਦਿੰਦੇ ਸਿੱਖਾਂ ਨੂੰ ਇਹ ਚੀਜ਼ ਨੂੰ। ਕੁਛ ਨਾ ਕੁਛ ਇੱਦਾਂ ਦਾ ਕਰ ਦਿੰਦੇ ਨੇ ਵੀ ਹਾਂ ਜੀ ਇਹ ਤਾਂ ਜਾਤੀਵਾਦ ਹੈ ਫਲਾਨਾ। ਜਦ ਕਿ ਸਿੱਖੀ ਦੇ ਵਿੱਚ ਕਿਤੇ ਗੁਰਦੁਆਰੇ 'ਚ ਤੁਸੀਂ ਦੇਖ ਲਿਓ, ਕਦੇ ਨਹੀਂ ਕੋਈ ਕਰਦਾ ਹੈਗਾ ਇੱਦਾਂ, ਨਾ ਲੰਗਰ 'ਚ ਨਾ ਪੰਗਤ 'ਚ ਬੈਠਣ 'ਚ। ਪਰ ਇਹਨਾਂ ਦੇ ਯੂਪੀ ਬਿਹਾਰ 'ਚ ਤੁਸੀਂ ਬਹਿ ਕੇ ਦਿਖਾਓ ਤਾਂ, ਇਹਨਾਂ ਦੇ ਮੰਜੇ ਦੇ ਕੋਲੇ ਜਾ ਕੇ, ਪੰਡਤ ਦੇ ਕੋਲੇ ਜਾ ਕੇ ਬੈਠ ਕੇ ਦਿਖਾਓ ਤਾਂ। ਆਪਾਂ ਤਾਂ ਜਿੱਥੇ ਮਰਜ਼ੀ ਬਹਿ ਜਾਓ, ਆਪਣੇ ਬੰਦੇ ਤਾਂ ਜਿੱਥੇ ਮਰਜ਼ੀ ਬਹਿ ਜਾਓ, ਬਹਿ ਸਕਦੇ ਆ, ਇਹਨਾਂ ਦੇ ਬਹਿ ਕੇ ਦਿਖਾਓ। ਸੋ ਕਈ ਇਹੋ ਜਿਹੀਆਂ ਗੱਲਾਂ ਨੇ ਜਿਹੜੇ ਆਪਣੇ ਮੁੱਢ ਤੋਂ ਹੀ ਆਪਣੇ ਵਿੱਚ ਰਚੀਆਂ ਪਈਆਂ ਨੇ ਅਤੇ ਆਪਾਂ ਉਹਨਾਂ ਦਾ ਵਿਰੋਧ ਕਰਿਆ ਵੀ ਆ, ਲੋਕ ਕਰਦੇ ਵੀ ਨੇ, ਪਰ ਉਸ ਲੈਵਲ 'ਤੇ ਨਹੀਂ ਹੋ ਰਿਹਾ ਜੋ ਲੈਵਲ 'ਤੇ ਹੋਣਾ ਚਾਹੀਦਾ ਸੀ। ਉਸ ਲੈਵਲ 'ਤੇ ਤਾਂ ਨਹੀਂ ਹੋ ਰਿਹਾ ਕਿਉਂਕਿ ਆਪਣੇ ਕੋਲ ਕੋਈ ਤਾਕਤ ਨਹੀਂ। ਜਿੱਦਣ ਕੋਈ ਰੱਬ ਵਾਹਿਗੁਰੂ ਹੱਥ ਪਾਊਗਾ ਕਿਸੇ ਪਾਸੇ, ਉਦੋਂ ਉਹ ਲੈਵਲ 'ਤੇ ਆਪਾਂ ਕਾਮਯਾਬੀਆਂ ਹਾਸਲ ਕਰਾਂਗੇ ਫਿਰ ਸਾਰੀਆਂ, ਫਿਰ ਪਤਾ ਲੱਗੂਗਾ ਅਸਲੀ ਸਿੱਖੀ ਦੇ ਸਿਧਾਂਤ ਕੀ ਨੇ।
ਜਾਤੀਵਾਦ ਤਾਂ ਸਿੱਖੀ ਦੇ ਵਿੱਚ ਹੈ ਹੀ ਨਹੀਂ, ਜਿਹੜੀ ਇਹਨਾਂ ਨੇ ਪਾਈ ਹੋਈ ਆ। ਹੁਣ ਇਹ ਗੁਰਦੁਆਰਿਆਂ 'ਤੇ ਕਬਜ਼ੇ ਕਰ ਕਰਕੇ ਕਿਉਂ ਕਰਨ ਲੱਗੇ ਹੋਏ ਨੇ? ਜੇ ਗੁਰੂ ਗਿਆਨ ਗੋਦੜੀ ਗੁਰਦੁਆਰਾ, ਗੁਰਦੁਆਰਾ ਗੁਰੂ ਕਾ ਮੱਠ, ਇਹ ਇਹ ਪਹਿਲਾਂ ਹੀ ਕਬਜ਼ੇ ਕਰੇ ਹੋਏ ਨੇ ਗੁਰਦੁਆਰੇ, ਮੰਦਰ ਬਣਾ ਮੰਦਰ ਬਣਾ ਲਏ ਇਹਨਾਂ ਨੇ। ਇਹਨਾਂ ਨੂੰ ਪਤਾ ਵੀ ਜਿੱਦੇ ਸਿੱਖ ਕਾਮਯਾਬ ਹੋ ਗਏ ਆਪਣਾ ਸਿਧਾਂਤ ਦੱਸਣ ਤੋਂ, ਉੱਦਣ ਹੀ ਇਹਨਾਂ ਦੀ ਕਹਾਣੀ ਖਤਮ ਉੱਥੇ। ਸਿੱਖ ਪੈਦਾ ਹੀ ਕਿਉਂ ਹੋਏ ਨੇ? ਸਿੱਖ ਬਣ ਧਰਮ ਬਣੇ ਹੀ ਕਿਉਂ? ਇਸੇ ਲਈ ਤਾਂ ਬਣੇ ਆ। ਜਦੋਂ ਕਿਸੇ ਪ੍ਰਚਾਰਕ ਨੂੰ ਆਪਾਂ ਇਹ ਗੱਲ ਪੁੱਛ ਲਾਂਗੇ ਨਾ ਵੀ ਸਿੱਖ ਧਰਮ ਕਿਉਂ ਬਣਿਆ, ਜੇ ਤਾਂ ਉਹ ਸਹੀ ਪ੍ਰਚਾਰਕ ਹੋਊ ਤਾਂ ਜਵਾਬ ਦਊ, ਜੇ ਗਲਤ ਹੋਊ ਤਾਂ ਉਹਨੇ ਜਵਾਬ ਹੀ ਨਹੀਂ ਦੇਣਾ। ਚਲੋ, ਬਾਕੀ ਇੰਨੀਆਂ ਕੁ ਬੇਨਤੀਆਂ ਸੀ। ਗੱਲ ਇਹ ਆ ਵੀ ਆਪਾਂ ਨੂੰ ਅਵੇਅਰ ਹੋਣ ਦੀ ਬਹੁਤ ਜ਼ਿਆਦਾ ਲੋੜ ਆ, ਆਪਣੇ ਬੱਚਿਆਂ ਨੂੰ ਸਿੱਖ ਧਰਮ ਸਿਖਾਉਣ ਦੀ ਵੀ ਬਹੁਤ ਜ਼ਿਆਦਾ ਲੋੜ ਆ। ਬਾਕੀ ਕੋਈ ਗੱਲ ਗਲਤ ਲੱਗੀ ਹੋਵੇ ਤਾਂ ਮਾਫ ਕਰਿਓ ਵੀਰਿਓ, ਭੈਣੋ, ਸਾਰੇ ਬਾਪੂ ਜੀ, ਮਾਤਾਵਾਂ ਆਪਣੇ। ਧੰਨਵਾਦ ਜੀ।